ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਨਾ ਦੁਪਹਿਰ ਦਾ ਟਾਈਮ ਹੋਇਆ ਵਸੀ, ਆਪਾਂ ਨਾ ਸੂਟ ਸਿਲਾਈ ਕਰ ਰਹੇ ਸੀ ਇੱਥੇ ਬੈਠੇ। ਦੁਪਹਿਰ ਨੂੰ ਹੀ ਜਿਹੜਾ ਡੇਢ ਕੁ ਘੰਟਾ ਹੁੰਦਾ ਆਪਣੇ ਕੋਲ, ਦੋ ਘੰਟੇ, ਆਪਾਂ ਉਹੀ ਆਪਾਂ ਸੂਟ ਸਿਲਾਈ ਕਰਨ ਲੱਗ ਜਾਂਦੇ ਹਾਂ। ਚਲੋ ਥੋੜ੍ਹਾ ਜਿਹਾ ਬਿੰਦ ਝੱਟ ਕੇ ਰੈਸਟ ਕਰਦੇ ਹੁੰਦੇ ਹਾਂ, ਬਾਕੀ ਆਪਾਂ ਮਸ਼ੀਨ 'ਤੇ ਲਾਉਣੇ ਹੁੰਦੇ ਹਾਂ ਝੱਟ ਜਿੰਨੀ ਕੁ ਲੱਗਦੀ ਆ ਆਪਾਂ ਤੋਂ। ਚਲੋ ਕੋਈ ਗੱਲ ਨਹੀਂ, ਆਪਣੇ ਕੰਮ ਤਾਂ ਕਰਨਾ ਹੀ ਹੈ, ਜਿਹੜਾ ਕੰਮ ਕਰਨਾ ਹੈ ਤਾਂ ਕਰਨਾ ਹੀ ਕਰਨਾ। ਮੈਂ ਕਿਹਾ ਚੱਲ ਇੱਥੇ ਬੈਠੀ ਤੀ ਮੈਂ ਇੱਥੇ, ਮੈਂ ਕਿਹਾ ਚੱਲ ਇਹਨੇ ਸੂਟ ਸਟਿਚਿੰਗ ਕਰ ਲੈਣੀ ਆ ਬੈਠ ਕੇ ਆਪਾਂ। ਫੇਰ ਨਾ ਬੱਚੇ ਲੱਗ ਕੇ ਕਹਿਣ, ਕਹਿੰਦੇ ਵੀ ਅਸੀਂ ਨੇ ਕੁਛ ਖਾਣਾ ਅੱਜ, ਵੀ ਰੋਜ਼ ਰੋਟੀ ਬਣਾਈ ਜਾਂਦੀ ਆ ਮੰਮੀ, ਤੂੰ ਅੱਜ ਕੁਛ ਬਣਾ ਕੇ ਦੇ ਕੋਈ। ਮੈਂ ਚੱਲ ਸੌਣ ਸਾਉਣ ਚੱਲ ਰਿਹਾ ਆ ਨਾ, ਉਰੇ ਆਪਾਂ ਅੱਗ ਮੱਚਦੀ ਸੀ, ਇਹ ਨਾ ਊਂ ਹੀ ਲੱਗੀ ਜਾਂਦਾ। ਆਪਣੇ ਗੋਹੇ ਲਾਤੇ ਤੇ ਆਪਾਂ ਨਾ ਇੱਧਰ ਚੁੱਲ੍ਹੇ ਪਰ ਨਾ ਖੀਰ ਧਰੀ ਵੀ ਤੀ। ਮੈਂ ਚੱਲ ਸ਼ਾਮ ਨੂੰ ਆਪਾਂ ਅੱਜ ਖੀਰ ਬਣਾ ਲੈਣੇ ਆ। ਮੈਂ ਉਰੇ ਖੀਰ ਧਰਤੀ ਫਿਰ ਇਹਦੇ ਪਰ ਚੁੱਲ੍ਹੇ ਪਰ, ਖੀਰ ਆਪਣੀ ਬਸ ਥੋੜ੍ਹਾ ਚਿਰ ਤੱਕ ਬਣ ਕੇ ਤਿਆਰ ਹੋ ਜੂਗੀ। ਆ ਨਾ ਉਰੇ ਗੋਹੇ 'ਚ ਲੈ ਨੂੰ ਫਿਰ ਬਹੁਤ ਜ਼ਿਆਦਾ ਅੱਗ ਮੱਚਣ ਲੱਗ ਜਾਂਦੀ ਹੈ। ਡੱਕੇ ਥੋੜ੍ਹੇ ਜਿਹੇ ਗਿੱਲੇ ਹੁੰਦੇ ਨੇ, ਮੈਂ ਡੱਕੇ ਤਾਂ ਨਹੀਂ ਲਿਆਂਦੇ ਹੈਗੇ। ਮੈਂ ਕਿਹਾ ਚੱਲ ਪਾਥੀਆਂ ਸੁੱਕੀਆਂ ਹੁੰਦੀਆਂ ਨੇ, ਤਾਂ ਕਰਕੇ ਆਪਾਂ ਚੁੱਲ੍ਹੇ 'ਚ ਫਿਰ ਪਾਥੀਆਂ ਹੀ ਲਾ ਦੇਣੇ ਹੁੰਦੇ ਆ। ਅੱਗ ਬਥੇਰੀ ਮੱਚਦੀ ਹੈ, ਫਿਰ ਪਾਥੀਆਂ ਨਾਲ ਤਾਂ ਬਹੁਤ ਵਧੀਆ ਸੇਕ ਪੈਂਦਾ। ਫਿਰ ਨਹੀਂ ਜੇ ਜ਼ਿਆਦਾ ਮਚਾਉਣੀ ਆ ਅੱਗ ਤਾਂ ਖੀਰ ਉੱਬਲ ਜਾਂਦੀ, ਉੱਬਲ ਕੇ ਫਿਰ ਚੁੱਲ੍ਹੇ ਦੇ ਵਿੱਚ ਪੈ ਜਾਂਦੀ ਹੈ। ਫਿਰ ਮੈਨੂੰ ਐਂ ਹੁੰਦਾ ਵੀ ਚੱਲ ਕਾਹਨੂੰ ਉਹ ਕਰਨੀ ਹੈ ਵੀ ਉਬਾਲਣਾ ਹੈ ਨਾ, ਵੀ ਚੁੱਲ੍ਹੇ ਦੇ ਵਿੱਚ ਪੈ ਜਾਂਦੀ ਵੀ, ਤਾਂ ਕਰਕੇ ਆਪਾਂ ਮਿੱਠੀ ਮਿੱਠੀ ਅੱਗ ਜਿਹੀ 'ਤੇ ਬਣਾਈ ਆ ਖੀਰ। ਫਿਰ ਬੱਚੇ ਕਹਿੰਦੇ ਹੁੰਦੇ ਵੀ ਚੱਲ, ਮੰਮੀ ਕਹਿੰਦੀ ਵੀ ਖੀਰ ਵੀ ਬਣਾਈ ਉਹ ਆ। ਪਹਿਲਾਂ ਤਾਂ ਮੇਰੀ ਸਲਾਹ ਤੀ, ਮੈਂ ਕਿਹਾ ਚੱਲ ਇਕੱਲੀ ਖੀਰ ਬਣਾ ਲੈਣੇ ਆ, ਵੀ ਰੋਟੀਆਂ ਬਣਾ ਲਾਂਗੇ। ਫਿਰ ਮੈਨੂੰ ਆਏਂ ਤੀ, ਮੈਂ ਕਿਹਾ ਚੱਲ ਕੱਲ੍ਹ ਕਣੀਆਂ ਪੈਂਦੀਆਂ ਤੀਆਂ ਕੱਲ੍ਹ, ਫਿਰ ਕਣੀਆਂ ਪੈਣ ਕਰਕੇ ਮੈਂ ਕਿਹਾ ਚੱਲ ਖੀਰ ਪੂੜੇ ਲਾ ਲੈਣੇ ਆ। ਫਿਰ ਆਪਾਂ ਇੱਧਰ ਪੂੜੇ ਬਣਾਉਣ ਲੱਗ ਗਏ। ਚਲੋ ਸਾਉਣ ਕਰਕੇ ਫਿਰ ਮੈਨੂੰ ਆਏਂ ਆ ਵੀ ਸਾਉਣ 'ਚ ਚੱਲ ਪੂੜੇ ਬਣਾਉਂਦੇ ਹੀ ਹੁੰਦੇ ਨੇ, ਤਾਂ ਕਰਕੇ ਆਪਣੇ ਸਾਰੇ ਹੀ ਸਾਉਣ ਲੰਘਾ ਤਾ, ਐਤਕੀ ਬਣਾਏ ਨਹੀਂ ਹੈਗੇ ਪੂੜੇ। ਫਿਰ ਮੈਂ ਇੱਧਰ ਸ਼ਾਮ ਨੂੰ ਮੈਂ ਫਿਰ ਪੂੜੇ ਵੀ ਬਣਾਉਣ ਲੱਗ ਗਈ ਤੀ। ਮੈਂ ਚੱਲ ਥੋੜ੍ਹੀ ਜਿਹੀ ਖੀਰ ਬਣਾਈ ਵੀ ਚੱਲ ਜਿਹੜੇ ਖਾਣੇ ਹੋਣਗੇ ਇੱਕ ਇੱਕ ਦੋ ਦੋ ਖਾ ਲੈਣਗੇ, ਕਿਉਂ ਇਹ ਨਿੱਗਰ ਹੁੰਦੇ ਨੇ ਨਾ ਪੂੜੇ। ਬਹੁਤ ਸੋਹਣੇ ਬਣਾ ਬਣ ਰਹੇ ਨੇ ਪੂੜੇ, ਬਹੁਤ ਵਧੀਆ ਬਣੇ ਨੇ।
ਥੋੜ੍ਹਾ ਚਿਰ ਪਹਿਲਾਂ ਆਪਾਂ ਨੇ ਆਟਾ ਗੁੰਨ ਕੇ ਰੱਖ ਲਿਆ ਤੀ। ਜੇ ਨਾ ਥੋੜ੍ਹਾ ਜਿਹਾ ਚਿਰ ਕੁ ਆਪਾਂ ਦਸ ਕੁ ਮਿੰਟ ਇਹਨਾਂ ਨੂੰ ਆਟੇ ਨੂੰ ਗੁੰਨ ਕੇ ਰੱਖ ਲਈਏ ਰੈਸਟ ਵਾਸਤੇ, ਤਾਂ ਫਿਰ ਬਹੁਤ ਸੋਹਣੇ ਪੂੜੇ ਬਣ ਕੇ ਤਿਆਰ ਹੁੰਦੇ ਨੇ ਆਪਣੇ। ਆਦੇ ਉਰੇ ਨਾ ਕਿੰਨੀ ਅੱਗ ਤੇਜ਼ ਆ, ਉਰੇ ਬਹੁਤ ਜ਼ਿਆਦਾ ਅੱਗ ਤੇਜ਼ ਤੀ ਕਿ ਉਹ ਪੂੜੇ ਜਦ ਆਪਾਂ ਚੁੱਲ੍ਹੇ ਪਰ ਬਣਾਉਣੇ ਆ, ਬਹੁਤ ਮਤਲਬ ਇੱਕ ਸਾਰ ਅੱਗ ਪੈਂਦੀ ਹੈ, ਤਾਂ ਕਰਕੇ ਨਾ ਉਰੇ ਵਧੀਆ ਪੱਕਦੇ ਨੇ। ਗੈਸ ਪਰ ਨਹੀਂ ਇੰਨਾ ਸੇਕ ਪੈਂਦਾ ਹੈਗਾ ਜਿੰਨਾ ਚੁੱਲ੍ਹੇ ਪਰ ਸੇਕ ਪੈਂਦਾ। ਆਪਾਂ ਉਰੇ ਮੈਂ ਕਿਹਾ ਚੱਲ ਉਰੇ ਬਣਾ ਬੈਠ ਕੇ ਬਣਾ ਲੈਣੇ ਆਪਾਂ। ਉਰੇ ਮੈਂ ਸ਼ਾਮ ਨੂੰ ਕੱਲ੍ਹ ਲੱਗੀ ਸੀ ਬਣਾਉਣ ਪੂੜੇ, ਮੈਂ ਚੱਲ ਬਣਾ ਲੈਣੇ ਆਪਾਂ। ਤੇਲ ਮੈਂ ਬਾਹਲਾ ਨਹੀਂ ਲਾਇਆ ਸਰ੍ਹੋਂ ਦਾ, ਇਹ ਥੋੜ੍ਹਾ ਹੀ ਲਾਇਆ ਸੀ ਆਪਣਾ, ਕੱਢ ਕੇ ਕਾੜ ਕੇ ਰੱਖਿਆ ਵਾ ਤੀ ਤੇਲ। ਥੋੜ੍ਹਾ ਜਿਹਾ ਕਾੜ ਲਿਆ ਅਤੇ ਮੈਂ ਕਾੜ ਕੇ ਡੋਲੂ ਦੇ ਵਿੱਚ ਪਾ ਕੇ ਰੱਖਿਆ ਵਾ ਤੀ ਮੇਰਾ। ਨਹੀਂ ਕੱਚੇ ਕੱਚੇ ਜਿਹੇ ਦੀ ਹੋਰ ਤਰ੍ਹਾਂ ਦੀ ਸਮੈਲ ਆਉਂਦੀ ਹੁੰਦੀ ਹੈ, ਤਾਂ ਕਰਕੇ ਆਪਾਂ ਬਾਹਲਾ ਨਹੀਂ ਪਾਉਂਦੇ ਹੈਗੇ ਤੇਲ, ਥੋੜ੍ਹੇ ਥੋੜ੍ਹੇ ਪਾਏ ਆਪਾਂ ਨੇ ਤੇਲ ਉਰੇ। ਤੇਲ ਪਾ ਕੇ ਬਸ ਹੁਣ ਇੱਕ ਵਾਰੀ ਪਾਤਾ ਤੇਲ, ਮਾੜਾ ਮੋਟਾ ਹੋਰ ਪਾਉਂਗੀ ਤਾਂ ਇਹਦੇ ਨਾਲ ਖੁਰਚਣੇ ਨਾਲ ਹੁਣ ਥੱਲ ਦੂੰਗੀ, ਬਹੁਤ ਸੋਹਣਾ ਥੱਲਿਆ ਜਾਂਦਾ ਇਹ ਪੂੜਾ। ਆਹ ਥੋੜ੍ਹਾ ਹੀ ਪਾਇਆ ਆਪਾਂ ਨੇ ਤੇਲ ਇਹਦੇ ਪਰ, ਬਾਹਲਾ ਨਹੀਂ ਪਾਇਆ ਹੈਗਾ। ਬਸ ਹੁਣ ਆਪਾਂ ਇਹਨੂੰ ਖੁਰਚਣੇ ਨਾਲ ਥੱਲ ਦਾਂਗੇ ਇਹਨੂੰ। ਬਹੁਤ ਵਧੀਆ ਪੱਕ ਕੇ ਆਪਣਾ ਤਿਆਰ ਹੋ ਗਿਆ ਇਹ। ਦੇਖੋ ਪੂੜਾ ਦੇਖੀ ਕਿੰਨਾ ਵਧੀਆ ਪੱਕਿਆ ਇਹ। ਆਹ ਕਿੰਨਾ ਵਧੀਆ ਹੈ ਨਾ, ਖੁਰਚਣੇ ਨਾਲ ਥੱਲਿਆ ਜਾਂਦਾ ਆਪਣੇ ਆਪ। ਇਹ ਲੈ ਭੋਰਾ ਨਹੀਂ ਲੱਗਦਾ ਹੈਗਾ ਇਹ ਉਹਨੂੰ ਤਵੇ ਨੂੰ ਵੀ। ਆਹ ਕਿੰਨਾ ਸੋਹਣਾ ਪੱਕ ਕੇ, ਬਹੁਤ ਵਧੀਆ ਪੱਕ ਕੇ ਤਿਆਰ ਹੁੰਦਾ ਇਹ ਪੂੜਾ। ਥੋੜ੍ਹਾ ਜਿਹਾ ਚਿਰ ਤਾਂ ਨਾ ਰੈਸਟ ਵਾਸਤੇ ਆਪਾਂ ਆਟਾ ਗੁੰਨ ਕੇ ਦਸ ਕੁ ਮਿੰਟ ਰੱਖ ਦੇਵੇ, ਫਿਰ ਬਹੁਤ ਵਧੀਆ ਪੱਕਦੇ ਨੇ। ਜਦੇ ਗੁੰਨ ਕੇ ਤਾਜ਼ਾ ਨਾ ਜਦੇ ਪਕਾਉਣੇ ਫਿਰ ਨਹੀਂ ਵਧੀਆ ਪੱਕਦੇ ਹੈਗੇ, ਫਿਰ ਟੁੱਟੀ ਜਿਹੇ ਜਾਂਦੇ ਨੇ ਪੂੜੇ। ਤੇ ਕਿੰਨੇ ਵਧੀਆ ਪੱਕੇ ਨੇ। ਬਸ ਦੋ ਦੋ ਜਿਹੜੇ ਇੱਕ ਇੱਕ ਦੋ ਦੋ ਖਾਣੇ ਹੋਣਗੇ ਖਾ ਲੈਣਗੇ ਬੱਚੇ, ਆਪਾਂ ਖਾ ਲਾਂਗੇ। ਸ਼ਾਮ ਦੇ ਟਾਈਮ ਨੂੰ ਤਾਂ ਥੋੜ੍ਹਾ ਜਿਹਾ ਐਂ ਵੀ ਖਾਧੇ ਜਾਂਦੇ ਨੇ, ਸਾਜਰੇ ਖਾ ਲਵੇ, ਚਲੋ ਹਾਜ਼ਮ ਤਾਂ ਆਈ ਹੋ ਜਾਂਦੇ ਨੇ, ਬੱਚਿਆਂ ਦੇ ਵੀ ਆ ਜਾਂਦੇ ਨੇ ਹਰ ਹਾਜ਼ਮ। ਜਿਹੜੇ ਦੂਏ ਲੋਟ ਤੇਲ ਦੇ ਵਿੱਚ ਪਕਾਉਣੇ ਆਪਾਂ ਨਿਰੇ ਤੇਲ ਦੇ ਵਿੱਚ, ਉਹ ਥੋੜ੍ਹੇ ਜਿਹੇ ਛੇਤੀ ਘੱਟ ਹੁੰਦੇ ਨੇ ਹਾਜ਼ਮ, ਇਹ ਛੇਤੀ ਹਾਜ਼ਮ ਹੋ ਜਾਂਦੇ ਨੇ। ਆਹ ਦੇ ਅੱਗ ਬਹੁਤ ਜ਼ਿਆਦਾ ਤੇਜ਼ ਤੀ, ਜਦੋਂ ਮੈਂ ਪਾਉਂਦੀ ਤੀ ਨਾ ਬਹੁਤ ਮਤਲਬ ਲਾਟ ਨਿਕਲਦੀ ਤੀ, ਬਹੁਤ ਅੱਗ ਤੇਜ਼ ਤੀ। ਇਹ ਆਪਣੇ ਕੌਲੀ 'ਚ ਖੀਰ ਪਾ ਲਈ ਆਪਾਂ ਨੇ, ਇਹਦੇ ਵਿੱਚ ਸ਼ੱਕਰ ਨਹੀਂ ਪਾਈ ਹੈਗੀ ਕਿ ਉਹ ਸ਼ੱਕਰ ਵਾਲੇ ਪੂੜੇ ਨੇ ਇੱਕਣ ਬਹੁਤ ਵਧੀਆ। ਬਸ ਇਹਦੇ ਨਾਲ ਕਿ ਮਿੱਠਾ ਤਾਂ ਹੁੰਦਾ ਹੀ ਨੇ ਪੂੜੇ ਦੇ ਵਿੱਚ, ਮਿੱਠਾ ਮਿੱਠਾ ਪਾਇਆ ਵਾ ਹੀ ਹੁੰਦਾ। ਬਹੁਤ ਵਧੀਆ ਇਹਦੇ ਨਾਲ ਨਾ ਇੱਕਣ ਬਹੁਤ ਵਧੀਆ ਟੇਸਟੀ ਲੱਗਦੇ ਨੇ। ਆਪਾਂ ਨੇ ਇੱਕਣ ਤੋੜ ਕੇ ਮਿੱਠਾ ਨਹੀਂ ਪਾਇਆ ਕਿ ਉਹਦੇ ਵਿੱਚ ਤਾਂ ਹੁੰਦਾ ਹੀ ਆ ਮਿੱਠਾ। ਆ ਏਕਮਜੋਤ ਨਾ ਘਾਣੀ ਕਢਾ ਲਿਆ ਇਹਦੀ, ਆਪਣਾ ਸਰ੍ਹੋਂ ਦਾ ਤੇਲ ਮੁੱਕ ਗਿਆ ਤੀ, ਆਪਾਂ ਤਾਂ ਕਰਕੇ ਹੁਣ ਅੱਜ ਘਾਣੀ ਕਢਾਈ ਹੈ। ਇਹ ਅੱਜ ਦਾ, ਅੱਜ ਦੀ ਲਈ ਸੀ ਵੀਡੀਓ। ਇਹ ਨਾ ਬਸ ਹੁਣ ਤੇਲ ਮੁੱਕ ਜਾਂਦਾ ਸਰ੍ਹੋਂ ਦਾ, ਕਿਉਂ ਤੜਕੇ ਤੁੜਕੇ ਲਾਉਣੇ ਆ, ਦਾਲ ਸਬਜ਼ੀ ਬਣਾਉਣੇ ਆ, ਤਾਂ ਕਰਕੇ ਫਿਰ ਆਪਾਂ ਇਹੀ ਵਰਤਦੇ ਹਾਂ। ਅੱਜ ਆਪਾਂ ਨੇ ਇਹ ਘਾਣੀ ਕਢਾਈ ਹੈ, ਏਕਮਜੋਤ ਕਢਾ ਕੇ ਲੈ ਕੇ ਆਇਆ ਤੀ। ਕਢਾ ਲਿਆ, ਇੱਕ ਮਿੰਟ 'ਚ ਮੁੜਿਆ ਸੀ। ਉਹਨਾਂ ਨਾ ਖਲ ਵਾਲਾ ਥੈਲਾ ਚੱਕੀ ਜਾਂਦਾ, ਨਿੱਗਰ ਬਹੁਤ ਹੁੰਦਾ ਇਹ ਖਲ ਵਾਲਾ ਥੈਲਾ।
ਛੁੱਟੀ ਤੀ ਇਹਨੂੰ ਤਾਂ ਕਰਕੇ ਕਢਾ ਲਿਆ, ਇੱਕ ਮਿੰਟ ਲਾਈ ਇਹਨੇ ਤਾਂ ਵਿਚਾਰੇ ਨੇ। ਹੱਸਦਾ, ਕਹਿੰਦਾ ਮੈਂ ਆਪੇ ਚੱਕ ਲਈ ਕੈਨੀ। ਚਲੋ ਹੁਣ ਆਰਾਮਦਾਰੀ ਹੈ ਖਾਸਾ ਚਿਰ, ਹੁਣ ਦੋ ਚਾਰ ਮਹੀਨੇ ਮੁੱਕਦਾ ਨਹੀਂ, ਆਪਾਂ ਨੂੰ ਛੇ ਮਹੀਨੇ ਲੰਘ ਜਾਣੇ ਨੇ ਇਹਦੇ ਨਾਲ ਤਾਂ, ਤੇਲ ਨਾਲ। ਇੱਕ ਥੈਲਾ ਆਪਾਂ ਨੇ ਕਢਾ ਲਿਆ, ਖਾਸਾ ਚਿਰ ਨਹੀਂ ਮੁੱਕਣਾ ਹੈਗਾ। ਤੜਕੇ ਤੁੜਕੇ ਆਪਾਂ ਫਿਰ ਇਹਦੇ ਹੀ ਲਾਉਣੇ ਆ ਸਰ੍ਹੋਂ ਦੇ ਤੇਲ ਦੇ। ਆਪਾਂ ਨੇ ਹੁਣ ਆਪਣੀ ਰਸੋਈ 'ਚ ਜਾ ਕੇ ਰੱਖ ਲੈਣੀ ਆ ਚ। ਇਹ ਟਿਕ ਜੂਗਾ ਥੋੜ੍ਹਾ ਜਿਹਾ, ਆਪਾਂ ਫੇਰ ਇਹਨੂੰ ਇਹਦੇ ਵਿੱਚੋਂ ਕੱਢਾਂਗੇ, ਕੱਢ ਕੇ ਫਿਰ ਡੋਲੂ 'ਚ ਪਾ ਕੇ ਰੱਖ ਲਾਂਗੇ ਇਹਨੂੰ, ਫਿਰ ਇੱਕ ਪਾਸੇ ਰੱਖ ਦਾਂਗੇ। ਗਰਮੀ ਗਰਮੀ ਹੋਇਆ ਪਿਆ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ।